ਪਿਛਲੇ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਨੇ, ਉਹਨਾਂ ਦਾ ਜਿਹੜੀ ਕਾਰਗੁਜ਼ਾਰੀ ਹੈ, ਲੋਕ ਜ਼ੀਰੋ ਦੇਖਦੇ ਨੇ, ਕਿਉਂਕਿ ਉਹਨਾਂ ਪੰਜ ਸਾਲ ਦੀ ਕਾਂਗਰਸ ਦੀ ਸਰਕਾਰ ਅਤੇ ਦੋ ਸਾਲ, ਸਵਾ ਦੋ ਸਾਲ ਦੀ ਸਰਕਾਰ ਜਿਹੜੀ ਆਮ ਆਦਮੀ ਸਰਕਾਰ ਹੈ, ਇਹ ਬਿਲਕੁਲ ਨਿਕੰਮੀ ਸਾਬਤ ਹੋਈ ਹੈ। ਤੁਸੀਂ ਕਿਸੇ ਵੀ ਜਾ ਕੇ ਜਗ੍ਹਾ 'ਤੇ ਜਾ ਕੇ ਪੁੱਛ ਲਓ ਕਿ ਭ੍ਰਿਸ਼ਟਾਚਾਰ ਕਿੱਥੇ ਹੈ, ਭ੍ਰਿਸ਼ਟਾਚਾਰ ਦਾ ਅੱਜ ਵੱਡਾ ਬੋਹੜ ਬਣ ਗਿਆ। ਜਿਹੜਾ ਭ੍ਰਿਸ਼ਟਾਚਾਰ ਨਹੀਂ ਸੀਗਾ ਪੁਰਾਣੇ ਜ਼ਮਾਨਿਆਂ ਦੇ ਵਿੱਚ। ਦੇਖੋ, ਪੁਰਾਣੇ ਜ਼ਮਾਨਿਆਂ ਦੇ ਵਿੱਚ ਇੱਕਾ ਦੁੱਕਾ ਕੋਈ ਨਾ ਕੋਈ ਭ੍ਰਿਸ਼ਟ ਆਫੀਸਰ ਵੀ ਹੁੰਦਾ ਅਤੇ ਕੋਈ ਨਾ ਕੋਈ ਮੁਲਾਜ਼ਮ ਵੀ ਹੁੰਦਾ, ਪਰ ਇਹਨਾਂ ਨੇ ਤਾਂ ਰੇਟ ਲਿਸਟ ਤੈਅ ਕਰਤੀ। ਇੱਕ ਇੱਕ ਅਫਸਰ ਲਗਾਉਣ ਦਾ, ਇੱਕ ਇੱਕ ਤਹਿਸੀਲਦਾਰ ਲਗਾਉਣ ਦਾ, ਇੱਕ ਇੱਕ ਐਸ ਐਚ ਓ ਲਗਾਉਣ ਦਾ, ਇੱਕ ਇੱਕ ਛੋਟੇ ਤੋਂ ਛੋਟਾ ਮੁਲਾਜ਼ਮ ਲਗਾਉਣ ਦਾ, ਟਰੈਫਿਕ ਵਾਲੇ ਵੀ ਲਗਾਉਣ ਦਾ, ਹਰ ਬੰਦਾ ਜਿਹੜਾ ਵੀ ਅੱਜ ਕੁਰਸੀ 'ਤੇ ਬੈਠਦਾ ਕਿਸੇ 'ਤੇ, ਉਹ ਭ੍ਰਿਸ਼ਟਾਚਾਰ ਤੋਂ ਬਗੈਰ ਨਹੀਂ। ਕਾਂਗਰਸ ਅਤੇ ਬੀ ਜੇ ਪੀ ਇਹ ਦੇਸ਼ ਲਈ ਦੋਵੇਂ ਹੀ ਇਸ ਟਾਈਮ ਖਤਰਾ ਬਣੀਆਂ ਹੋਈਆਂ ਨੇ। ਕਾਂਗਰਸ ਦਾ ਤਾਂ ਮਲੀਆ ਮੇਸ਼ ਹੋਇਆ ਪਿਆ ਅਤੇ ਜਿਹੜੀ ਬੀ ਜੇ ਪੀ ਹੈਗੀ ਆ, ਉਹ ਤਾਨਾਸ਼ਾਹ ਸਾਬਤ ਹੋਈ ਆ। ਸੋ ਇਸ ਕਰਕੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਖੇਤਰੀ ਪਾਰਟੀ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਦਾ। ਮੈਂ ਦੇਸ਼ ਦੀ ਗੱਲ ਨਹੀਂ ਕਰਦਾ, ਮੈਂ ਪੰਜਾਬ ਦੀ ਗੱਲ ਕਰਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦਾ ਕੰਮ ਕਰਦਾ। ਪੰਜਾਬ ਦੇ ਵਿੱਚ ਖੇਤਰੀ ਪਾਰਟੀ ਹੋਏਗੀ ਤਾਂ ਤਾਂ ਹੀ ਪੰਜਾਬ ਖੁਸ਼ਹਾਲ ਹੋਏਗਾ।
ਤੁਸੀਂ D five channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੂਹੀ। ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦਾ ਮਾਹੌਲ ਦਿਨੋਂ ਦਿਨ ਗਰਮਾਉਂਦਾ ਜਾ ਰਿਹਾ ਹੈ। ਜਿੱਥੇ ਲੋਕ ਸਭਾ ਹਲਕਾ ਪਟਿਆਲਾ ਤੋਂ ਅਕਾਲੀ ਦਲ ਦੇ ਉਮੀਦਵਾਰ ਐਨ ਕੇ ਸ਼ਰਮਾ ਲਗਾਤਾਰ ਨਾਭਾ ਦੇ ਵਿੱਚ ਚੋਣ ਮੀਟਿੰਗਾਂ ਕਰ ਰਹੇ ਨੇ, ਉੱਥੇ ਹੀ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਨਾਲ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਕੀ ਪੋਜੀਸ਼ਨ ਰਹੂਗੀ ਔਰ ਨਾਭਾ ਦੇ ਅੰਦਰ ਸਥਿਤੀ ਕਿਸ ਤਰ੍ਹਾਂ ਦੀ ਹੈ। ਲਾਲਕਾ ਸਾਹਿਬ, ਤੁਹਾਡਾ D five channel ਤੇ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ ਤੁਹਾਡਾ, ਜੀ ਆਇਆਂ ਨੂੰ।
ਲਾਲਕਾ ਸਾਹਿਬ, ਸ਼ਰਮਾ ਜੀ ਨੇ ਜਿਹੜੇ ਕਈ ਗੇੜੇ ਨਾਭੇ ਚੋਣ ਪ੍ਰਚਾਰ 'ਚ ਲਾ ਗਏ ਨੇ, ਕਿਸ ਤਰ੍ਹਾਂ ਦਾ ਵੋਟਰਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਮਿਲ ਰਿਹਾ?
ਦੇਖੋ, ਗੱਲ ਇਹ ਹੈ ਕਿ ਸ਼ਰਮਾ ਜੀ ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਇੱਕ ਵਿਲੱਖਣਤਾ ਰੱਖਦਾ ਆਪਣੇ ਆਪ 'ਚ, ਅਤੇ ਉਸ ਕਰਕੇ ਉਸ ਸਾਡੇ ਉਮੀਦਵਾਰ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਐਨ ਕੇ ਸ਼ਰਮਾ ਜੀ ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਜਿਸ ਦਿਨ ਦਾ ਅਜੇ ਨੋਮੀਨੇਸ਼ਨ ਫਾਈਲ ਹੋਣੀ ਹੈ, ਪਰ ਜਿੱਦਣ ਵੀ ਸ਼ਰਮਾ ਜੀ ਨਾਭੇ ਵਿੱਚ ਆਉਂਦੇ ਆ ਤਾਂ ਸੰਗਤ ਦੇ ਵਿੱਚ ਭਾਰੀ ਉਤਸ਼ਾਹ ਹੁੰਦਾ। ਸਾਡਾ ਜਿਹੜਾ ਹੈਗਾ ਸੀਗਾ, ਅਸੀਂ ਸਮਝਦੇ ਹਾਂ ਕਿ ਜਦੋਂ ਪੰਜਾਬ ਬਚਾਓ ਯਾਤਰਾ ਲੈ ਕੇ ਅਸੀਂ ਨਾਭੇ ਚੱਲੇ ਹਾਂ, ਅਤੇ ਉਸ ਵਕਤ ਤੋਂ ਹੀ ਮੈਂ ਦੇਖ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਲੋਕ ਦਿਨੋਂ ਦਿਨ ਵੱਧ ਤੋਂ ਵੱਧ ਜੁੜਦੇ ਜਾ ਰਹੇ ਨੇ। ਸੋ ਸ਼ਰਮਾ ਜੀ ਨਾਭੇ ਹਲਕੇ ਵਿੱਚੋਂ ਜਿੱਤ ਕੇ ਜਾਣਗੇ, ਕਿਉਂਕਿ ਉਹਦਾ ਕਈ ਕਾਰਨ ਹੈਗੇ ਨੇ।
ਪਿਛਲੇ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਨੇ, ਉਹਨਾਂ ਦਾ ਜਿਹੜੀ ਕਾਰਗੁਜ਼ਾਰੀ ਹੈ, ਲੋਕ ਜ਼ੀਰੋ ਦੇਖਦੇ ਨੇ, ਕਿਉਂਕਿ ਉਹਨਾਂ ਪੰਜ ਸਾਲ ਦੀ ਕਾਂਗਰਸ ਦੀ ਸਰਕਾਰ ਅਤੇ ਦੋ ਸਾਲ, ਸਵਾ ਦੋ ਸਾਲ ਦੀ ਸਰਕਾਰ ਜਿਹੜੀ ਆਮ ਆਦਮੀ ਸਰਕਾਰ ਹੈ, ਇਹ ਬਿਲਕੁਲ ਨਿਕੰਮੀ ਸਾਬਤ ਹੋਈ ਹੈ। ਔਰ ਸਾਡੇ ਪਾਰਟੀ ਨੇ ਜੋ ਕੀਤੇ ਹੋਏ ਕੰਮ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਜਿਹੜੇ ਕੀਤੇ ਹੋਏ ਕੰਮ ਨੇ, ਲੋਕ ਉਹਨਾਂ ਨੂੰ ਯਾਦ ਕਰਨ ਲੱਗੇ ਨੇ ਅਤੇ ਉਹਨਾਂ ਦੀ ਸ਼ਲਾਘਾ ਕਰ ਰਹੇ ਨੇ। ਇਹਨਾਂ ਦੇ ਸੱਤ ਸਾਲ ਦੇ ਵਿੱਚ ਬਿਲਕੁਲ ਲੋਕ ਜ਼ੀਰੋ ਦੇ ਰਹੇ ਨੇ। ਸੋ ਇਸ ਕਰਕੇ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਐਨ ਕੇ ਸ਼ਰਮਾ ਜੀ ਵੱਡੀ ਜਿੱਤ ਪ੍ਰਾਪਤ ਕਰਨਗੇ।
ਲਾਲਕਾ ਜੀ, ਤੁਸੀਂ ਪਿਛਲੇ ਦਿਨੀ ਆਪਾਂ ਇੱਕ ਇੰਟਰਵਿਊ ਕੀਤੀ ਸੀ, ਤੁਸੀਂ ਇਹ ਕਿਹਾ ਸੀ ਵੀ ਨਾਭਾ ਦੇ ਵਿੱਚ ਵੱਡੇ ਪੱਧਰ 'ਤੇ ਕਰਪਸ਼ਨ ਹੈ ਅਤੇ ਡਿਵੈਲਪਮੈਂਟ ਨੂੰ ਲੈ ਕੇ ਵੀ ਸਵਾਲ ਚੁੱਕੇ ਸੀ। ਮੇਰੀ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨਾਲ ਗੱਲ ਹੋਈ ਸੀ, ਉਹ ਕਹਿੰਦੇ ਜੇ ਕਿਤੇ ਕਰਪਸ਼ਨ ਨਾਭੇ ਦੇ ਵਿੱਚ, ਕਹਿੰਦੇ ਤੱਥ ਦੇ ਦਿਓ, ਮੈਂ ਕਾਰਵਾਈ ਕਰੂੰਗਾ।
ਕਿਹੜੇ ਕਿਹੜੇ ਤੱਥ ਚਾਹੀਦੇ ਹੈਗੇ ਆ? ਤੱਥ ਸੀਗੇ ਸਭ ਤੋਂ ਪਹਿਲਾਂ ਜਦੋਂ ਸਰਕਾਰ ਬਣੀ ਤਾਂ ਇਹਨਾਂ ਦੀ ਸਰਕਾਰ ਨੇ ਤਹਿਸੀਲਦਾਰਾਂ ਦੀ ਇੱਕ ਭ੍ਰਿਸ਼ਟਾਚਾਰ ਦੀ ਜਿਹੜੀ ਲਿਸਟ ਸੀਗੀ, ਉਹ ਜਾਰੀ ਕੀਤੀ ਸੀਗੀ। ਉਹ ਭ੍ਰਿਸ਼ਟਾਚਾਰ ਦੀ ਜਿਹੜੀ ਲਿਸਟ ਇਹਨਾਂ ਦੀ ਵਿਜੀਲੈਂਸ ਨੇ ਜਾਰੀ ਕੀਤੀ ਅਤੇ ਉਸ ਤੋਂ ਬਾਅਦ 'ਚ ਇਹਨਾਂ ਦੇ ਜਿੰਨੇ ਤਹਿਸੀਲਦਾਰ ਸੀਗੇ ਲੁਧਿਆਣੇ ਦੇ ਵਿੱਚ, ਉਹਨਾਂ ਨੇ ਆਪਣਾ ਇਕੱਠ ਕੀਤਾ, ਜਿਹਦੇ ਵਿੱਚ ਇੱਕ ਨਾਭੇ ਦਾ ਤਹਿਸੀਲਦਾਰ ਦਾ ਵੀ ਨਾਂ ਆਉਂਦਾ ਸੀਗਾ। ਸੋ ਇਹ ਨਾਭੇ ਉੱਥੇ ਜਾ ਕੇ ਲੁਧਿਆਣੇ ਤਹਿਸੀਲਦਾਰਾਂ ਨੇ ਇਕੱਠ ਕਰਕੇ ਇਹ ਗੱਲ ਬਿਲਕੁਲ ਸ਼ਰੇਆਮ ਬੋਲੀ ਕਿ ਜਿਹੜੇ ਇਹਨਾਂ ਦੇ ਐਮ ਐਲ ਏ ਹੈਗੇ ਨੇ, ਜਿਹਨਾਂ ਜਿਹੜੇ ਐਮ ਐਲ ਏਆਂ ਦੇ ਟੀਮ ਹੈਗੀ ਆ, ਉਹ ਭ੍ਰਿਸ਼ਟਾਚਾਰ ਕਰਾਉਂਦੇ ਆ। ਸੋ ਉਸ ਤੋਂ ਬਾਅਦ 'ਚ ਜਦੋਂ ਪਹਿਲਾਂ ਤਾਂ ਵਿਜੀਲੈਂਸ ਨੇ ਲਿਸਟ ਜਾਰੀ ਕੀਤੀ ਅਤੇ ਬਾਅਦ 'ਚ ਜਦੋਂ ਉਹਨਾਂ ਨੇ ਐਮ ਐਲ ਏ ਅਤੇ ਉਹਨਾਂ ਦੇ ਪਰਿਵਾਰਾਂ ਦੇ ਨਾਂ ਲੈ ਤੇ ਅਤੇ ਫਿਰ ਉਹ ਲਿਸਟ ਜਿਹੜੀ ਇੱਕ ਸੌ ਚੌਂਹਠ ਦੇ ਕਰੀਬ ਜਿਹੜੇ ਸੀਗੇ, ਚੌਂਹਠ ਦੇ ਕਰੀਬ ਤੇ ਜਿਹੜੇ ਤਹਿਸੀਲਦਾਰ ਸੀਗੇ, ਉਹਨਾਂ ਦੀ ਫਿਰ ਲਿਸਟ ਕਿੱਥੇ ਗਈ? ਉਹ ਵਿਜੀਲੈਂਸ ਨੇ ਕਿੱਥੇ ਰੱਖੀ ਹੈ ਜਾਂ ਭਗਵੰਤ ਮਾਨ ਨੇ ਉਹ ਕਿੱਥੇ ਰੱਖੀ ਹੈ? ਦੇਵ ਮਾਨ ਨੂੰ ਪਤਾ ਹੋਣਾ ਚਾਹੀਦਾ ਕਿ ਉਹ ਲਿਸਟ ਕਿੱਥੇ ਆ। ਕਿਹੜਾ ਸਬੂਤ ਚਾਹੀਦਾ? ਸਬੂਤ ਇਸ ਤੋਂ ਵੱਡਾ ਸਬੂਤ ਕਿਹੜਾ ਹੋਣਾ ਚਾਹੀਦਾ? ਅਤੇ ਆਮ ਪਬਲਿਕ ਸਬੂਤ ਹੀ ਸਬੂਤ ਹੈ। ਤੁਸੀਂ ਕਿਸੇ ਵੀ ਜਾ ਕੇ ਜਗ੍ਹਾ 'ਤੇ ਜਾ ਕੇ ਪੁੱਛ ਲਓ ਕਿ ਭ੍ਰਿਸ਼ਟਾਚਾਰ ਕਿੱਥੇ ਹੈ। ਭ੍ਰਿਸ਼ਟਾਚਾਰ ਦਾ ਅੱਜ ਵੱਡਾ ਬੋਹੜ ਬਣ ਗਿਆ, ਜਿਹੜਾ ਭ੍ਰਿਸ਼ਟਾਚਾਰ ਨਹੀਂ ਸੀਗਾ ਪੁਰਾਣੇ ਜ਼ਮਾਨਿਆਂ ਦੇ ਵਿੱਚ। ਦੇਖੋ, ਪੁਰਾਣੇ ਜ਼ਮਾਨਿਆਂ ਦੇ ਵਿੱਚ ਇੱਕਾ ਦੁੱਕਾ ਕੋਈ ਨਾ ਕੋਈ ਭ੍ਰਿਸ਼ਟ ਆਫੀਸਰ ਵੀ ਹੁੰਦਾ ਅਤੇ ਕੋਈ ਨਾ ਕੋਈ ਮੁਲਾਜ਼ਮ ਵੀ ਹੁੰਦਾ, ਪਰ ਇਹਨਾਂ ਨੇ ਤਾਂ ਰੇਟ ਲਿਸਟ ਤੈਅ ਕਰਤੀ। ਇੱਕ ਇੱਕ ਅਫਸਰ ਲਗਾਉਣ ਦਾ, ਇੱਕ ਇੱਕ ਤਹਿਸੀਲਦਾਰ ਲਗਾਉਣ ਦਾ, ਇੱਕ ਇੱਕ ਐਸ ਐਚ ਓ ਲਗਾਉਣ ਦਾ, ਇੱਕ ਇੱਕ ਛੋਟੇ ਤੋਂ ਛੋਟਾ ਮੁਲਾਜ਼ਮ ਲਗਾਉਣ ਦਾ, ਟਰੈਫਿਕ ਵਾਲੇ ਵੀ ਲਗਾਉਣ ਦਾ, ਹਰ ਬੰਦਾ ਜਿਹੜਾ ਵੀ ਅੱਜ ਕੁਰਸੀ 'ਤੇ ਬੈਠਦਾ ਕਿਸੇ 'ਤੇ, ਉਹ ਭ੍ਰਿਸ਼ਟਾਚਾਰ ਤੋਂ ਬਗੈਰ ਨਹੀਂ। ਜੇ ਰੇਟ ਲਿਸਟ ਪੁੱਛਣੀ ਹੈ ਤਾਂ ਲੋਕ ਇਲੈਕਸ਼ਨ ਤੋਂ ਬਾਅਦ 'ਚ ਦੱਸ ਦੇਣਗੇ ਕਿ ਕੀ ਕੀ ਰੇਟ ਨੇ ਇਹਨਾਂ ਦੇ ਭ੍ਰਿਸ਼ਟਾਚਾਰ ਦੇ। ਸੋ ਇਸ ਕਰਕੇ ਦੇਵ ਮਾਨ ਨੂੰ ਤਾਂ ਸ਼ਾਇਦ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ, ਕਿਉਂਕਿ ਦੇਵ ਮਾਨ ਕਹਿੰਦਾ ਕੁਛ ਰਿਹਾ ਅਤੇ ਕਰਦਾ ਕੁਛ ਰਿਹਾ। ਸੋ ਇਸ ਕਰਕੇ ਮੈਂ ਸਮਝਦਾ ਕਿ ਭ੍ਰਿਸ਼ਟਾਚਾਰ ਦਾ ਜਿਹੜਾ ਵੱਡਾ ਬੋਹੜ ਆ, ਉਹ ਲੋਕਾਂ ਦੇ ਸਾਹਮਣੇ ਹੈ ਅਤੇ ਲੋਕ ਉਹਨੂੰ ਵੋਟਾਂ ਰਾਹੀਂ ਦਿਖਾ ਦੇਣਗੇ ਕਿ ਕਿਹੜਾ ਸਬੂਤ ਚਾਹੀਦਾ।
ਲਾਲਕਾ ਜੀ, ਡਾਕਟਰ ਗਾਂਧੀ ਨੇ ਜਿਵੇਂ ਉਹ ਕਹਿੰਦੇ ਨੇ ਕਿ ਜੇਕਰ ਸਿਸਟਮ ਨੂੰ ਬਚਾਉਣਾ ਹੈ, ਮੰਨ ਕੇ ਚੱਲੋ ਲੋਕਤੰਤਰ ਨੂੰ ਖਤਰਾ ਹੈ ਜਿਹੜਾ, ਜੇਕਰ ਭਾਜਪਾ ਆ ਗਈ, ਵੀ ਕਾਂਗਰਸ ਪਾਰਟੀ ਹੈ ਜਿਹੜੀ ਉਹੀ ਜਿਹੜੀ ਹੈਗੀ ਹੈ ਲੋਕਤੰਤਰ ਨੂੰ ਬਚਾ ਸਕਦੀ ਹੈ। ਇਸ ਕਰਕੇ ਜੇਕਰ ਕਾਂਗਰਸ ਪਾਰਟੀ ਸੱਤਾ 'ਚ ਨਾ ਆਈ, ਉਹ ਕਹਿੰਦੇ ਲੋਕਤੰਤਰ ਹੈ ਜਿਹੜਾ ਉਹ ਖਤਮ ਹੋ ਜਾਊਗਾ।
ਇਹ ਤਾਂ ਗੱਲ ਬਿਲਕੁਲ ਸਿੱਧ ਹੋ ਗਈ ਕਿ ਸ਼ਿਕਾਰੀਆਂ ਨੇ ਗਿੱਦੜ ਨੂੰ ਫੜ ਲਿਆ ਅਤੇ ਸ਼ਿਕਾਰੀਆਂ ਨੂੰ ਗਿੱਦੜ ਕਹਿੰਦਾ, ਦੇਖੋ ਜੀ, ਜੇ ਤੁਸੀਂ ਮੈਨੂੰ ਮਾਰ ਦਿੱਤਾ ਅਤੇ ਚਾਰੇ ਪੱਟ ਜਿਹੜੇ ਆ ਦੁਨੀਆ ਦੇ ਮਿਲ ਜਾਣੇ ਆ, ਭਿੜ ਜਾਣੇ ਆ ਆਪਸ ਵਿੱਚ ਹੀ। ਅਤੇ ਜੇ ਇਹ ਸ਼ਿਕਾਰੀ ਕਹਿੰਦੇ ਕਿ ਇਹ ਕਿਸ ਤਰ੍ਹਾਂ ਹੋਏਗਾ, ਵੀ ਕਿਸ ਤਰ੍ਹਾਂ ਚਾਰੇ ਪੱਟ ਮਿਲ ਜਾਣਗੇ, ਵੀ ਸਾਰੀ ਦੁਨੀਆ ਕਿਸ ਤਰ੍ਹਾਂ ਤਹਿਸ ਨਹਿਸ ਹੋ ਜੂ। ਕਹਿੰਦਾ ਤੁਸੀਂ ਦੋ ਮਿੰਟ ਮੈਨੂੰ ਪਰੇ ਛੱਡੋ ਤਾਂ ਸਹੀ, ਮੈਂ ਤੁਹਾਨੂੰ ਦੱਸ ਦਿੰਦਾ। ਜਦੋਂ ਸ਼ਿਕਾਰੀਆਂ ਨੇ ਪਰੇ ਛੱਡ ਕੇ ਖੜਾਇਆ ਅਤੇ ਉਹ ਕਹਿੰਦਾ ਕਹਿੰਦਾ ਜੇ ਤੁਸੀਂ ਮੈਨੂੰ ਮਾਰ ਦਿੰਦੇ ਤਾਂ ਅੱਜ ਦੁਨੀਆ ਦੇ ਚਾਰੇ ਪੱਟ ਮੇਰੇ ਵਾਸਤੇ ਮਿਲ ਜਾਣੇ ਸੀਗੇ। ਗਾਂਧੀ ਜੀ ਨੂੰ ਉਹੀ ਨਜ਼ਰ ਆ ਰਿਹਾ। ਗਾਂਧੀ ਜੀ ਪਹਿਲਾਂ ਅੰਨਾ ਹਜ਼ਾਰੀ ਮੂਵਮੈਂਟ 'ਚੋਂ ਨਿਕਲੇ ਸੀਗੇ। ਗਾਂਧੀ ਗਾਂਧੀ ਜੀ ਦਾ ਜਿਹੜਾ ਕਹਿਣੇ ਅਤੇ ਕਰਨੇ ਦਾ ਬੜਾ ਫਰਕ ਰਿਹਾ ਹੈਗਾ। ਅੰਨਾ ਹਜ਼ਾਰੀ ਮੂਵਮੈਂਟ ਦੇ ਵਿੱਚੋਂ ਨਿਕਲ ਕੇ ਇਹਨਾਂ ਨੇ ਝੂਠ ਬੋਲ ਕੇ, ਉਹਨਾਂ ਸਮਿਆਂ ਦੇ ਵਿੱਚ ਇਹਨਾਂ ਨੇ ਝੂਠ ਅੰਨਾ ਹਜ਼ਾਰੀ ਮੂਵਮੈਂਟ ਦੇ ਵਿੱਚ ਬੋਲਿਆ ਅਤੇ ਪਰ ਆ ਗਏ ਰਾਜਨੀਤੀ 'ਚ। ਰਾਜਨੀਤੀ 'ਚ ਆ ਕੇ ਐਮ ਪੀ ਰਹੇ, ਐਮ ਪੀ ਰਹਿ ਕੇ ਆਪਣੀ ਆਪਣੀ ਘੋਲ ਘਾਲ ਜਿਹਾ ਕਰਕੇ ਉਹ ਸਮਾਂ ਜਾਇਆ ਕੀਤਾ। ਸੋ ਲੋਕਾਂ ਦਾ ਕੋਈ ਸਵਾਰਿਆ ਨਹੀਂ ਹੈਗਾ। ਸੋ ਮੈਂ ਇਹ ਸਮਝਦਾ ਕਿ ਕਾਂਗਰਸ ਅਤੇ ਬੀ ਜੇ ਪੀ ਇਹ ਦੇਸ਼ ਲਈ ਦੋਵੇਂ ਹੀ ਇਸ ਟਾਈਮ ਖਤਰਾ ਬਣੀਆਂ ਹੋਈਆਂ ਨੇ। ਕਾਂਗਰਸ ਦਾ ਤਾਂ ਮਲੀਆ ਮੇਸ਼ ਹੋਇਆ ਪਿਆ ਅਤੇ ਜਿਹੜੀ ਬੀ ਜੇ ਪੀ ਹੈਗੀ ਆ ਉਹ ਤਾਨਾਸ਼ਾਹ ਸਾਬਤ ਹੋਈ ਆ। ਸੋ ਇਸ ਕਰਕੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਖੇਤਰੀ ਪਾਰਟੀ ਪੰਜਾਬ ਦੇ ਹਿੱਤਾਂ ਦੀ ਰਾਖੀ ਕਰ ਸਕਦਾ। ਮੈਂ ਦੇਸ਼ ਦੀ ਗੱਲ ਨਹੀਂ ਕਰਦਾ, ਮੈਂ ਪੰਜਾਬ ਦੀ ਗੱਲ ਕਰਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦਾ ਕੰਮ ਕਰਦਾ। ਪੰਜਾਬ ਦੇ ਵਿੱਚ ਖੇਤਰੀ ਪਾਰਟੀ ਹੋਏਗੀ ਤਾਂ ਤਾਂ ਹੀ ਪੰਜਾਬ ਖੁਸ਼ਹਾਲ ਹੋਏਗਾ। ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖੋ, ਜਦੋਂ ਵੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣੀ ਜਾਂ ਖੇਤਰੀ ਪਾਰਟੀ ਦੀ ਬਣੀ ਤਾਂ ਉਹ ਪੰਜਾਬ ਤਰੱਕੀ ਵੱਲ ਗਿਆ। ਅੱਜ ਪੰਜਾਬ ਦੇ ਵਿੱਚ ਜੋ ਵੀ ਬਣਿਆ ਹੋਇਆ ਤੁਹਾਨੂੰ ਨਜ਼ਰ ਆਉਂਦਾ, ਚਾਹੇ ਬਿਜਲੀ ਦਾ ਪ੍ਰੋਜੈਕਟ ਨੇ, ਚਾਹੇ ਸੜਕਾਂ ਨੇ, ਚਾਹੇ ਏਅਰਪੋਰਟ ਨੇ, ਚਾਹੇ ਏਮਜ਼ ਵਰਗੇ ਹੋਟਲ ਹਸਪਤਾਲ ਨੇ, ਹੋਰ ਜਿਹੜੇ ਜਿਹੜੇ ਵੱਡੇ ਵੱਡੇ ਪ੍ਰੋਜੈਕਟ ਨੇ, ਜਾਂ ਆਟਾ ਦਾਲ ਦੀ ਸਕੀਮ ਹੈ, ਜਾਂ ਲੋਕਾਂ ਦੀਆਂ ਭਲਾਈ ਦੀਆਂ ਸਕੀਮਾਂ ਨੇ, ਇਹ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਨੇ ਦਿੱਤੀਆਂ ਅਤੇ ਦੂਸਰਿਆਂ ਦੀ ਮਜਬੂਰੀ ਬਣੀ ਉਹਨਾਂ ਪਾ ਉਹਨਾਂ ਚੀਜ਼ਾਂ ਨੂੰ ਲਾਗੂ ਰੱਖਣਾ। ਸੋ ਇਸ ਕਰਕੇ ਮੈਂ ਸਮਝਦਾ ਕਿ ਪੰਜਾਬ ਦੇ ਲਈ ਸਭ ਤੋਂ ਵਧੀਆ ਪਾਰਟੀ ਜੇ ਕੋਈ ਹੈਗੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਹੈ। ਇਹਨਾਂ ਲੋਕਾਂ ਨੂੰ ਲੋਕ ਮੂੰਹ ਨਹੀਂ ਲਗਾ ਰਹੇ, ਇਸ ਕਰਕੇ ਇਹ ਇਸ ਤਰ੍ਹਾਂ ਦੀਆਂ ਦੁਹਾਈਆਂ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਕਰ ਰਹੇ ਨੇ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹਨਾਂ ਦਾ ਜਿਹੜਾ ਕਾਠ ਦੀ ਹਾਂਡੀ ਸੀ, ਪਹਿਲਾਂ ਕਾਂਗਰਸ ਪਾਰਟੀ ਨੂੰ ਭੰਡਦਾ ਰਿਹਾ ਕਿ ਭ੍ਰਿਸ਼ਟਾਚਾਰ ਜਿਹੜੀ ਅੰਨਾ ਹਜ਼ਾਰੀ ਦੀ ਸੀ ਉਹ ਕਾਂਗਰਸ ਪਾਰਟੀ ਦੇ ਖਿਲਾਫ ਸੀ, ਉਹਦੇ ਵਿੱਚ ਇਹ ਸੀਗਾ। ਅਤੇ ਅੱਜ ਕਿਹੜੀ ਕਾਂਗਰਸ ਧੋ ਧਾ ਕੇ ਕਿਹੜੀ ਕਾਂਗਰਸ ਨੂੰ ਅੱਜ ਉਹ ਸਾਫ਼ ਸੁਥਰਾ ਦੱਸ ਰਿਹਾ ਅਤੇ ਦੂਜਿਆਂ ਨੂੰ ਭ੍ਰਿਸ਼ਟ ਦੱਸ ਰਿਹਾ। ਸੋ ਮੈਂ ਇਹ ਸਮਝਦਾ ਕਿ ਇਹਨਾਂ ਲੋਕਾਂ ਦਾ ਕਹਿਣੀ ਅਤੇ ਕਰਨੀ ਦਾ ਜ਼ਮੀਨ ਅਤੇ ਅਸਮਾਨ ਦਾ ਫਰਕ ਹੈ। ਸੋ ਲੋਕਾਂ ਨੇ ਇੱਕ ਤਰੀਕ ਨੂੰ, ਅਗਲੇ ਮਹੀਨੇ ਦੀ ਇੱਕ ਤਰੀਕ ਨੂੰ ਲੋਕਾਂ ਨੇ ਦੱਸ ਦੇਣਾ ਕਿ ਕਿਹੜਾ ਸੱਚਾ ਅਤੇ ਕਿਹੜਾ ਗਲਤ ਹੈ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹਨਾਂ ਲੋਕਾਂ ਦਾ ਹੁਣ ਕਿਤੇ ਦਾਲ ਗਲ ਨਹੀਂ ਰਹੀ, ਸੋ ਇਸ ਕਰਕੇ ਝੂਠ ਬੋਲਦੇ ਫਿਰਦੇ ਨੇ। ਦੂਸਰੇ ਪਾਸੇ ਮਹਾਰਾਣੀ ਸਾਹਿਬਾ ਫਿਰਦੀ ਹੈ। ਮਹਾਰਾਣੀ ਸਾਹਿਬਾ ਨੂੰ ਪੁੱਛੋ ਕਿ ਤੁਹਾਡੇ ਕੋਲ ਮੁੱਖ ਮੰਤਰੀ ਰਹੀ ਹੈ, ਮੁੱਖ ਮੰਤਰੀ ਸ਼ਿਪ ਕੋਈ ਛੋਟੀ ਨਹੀਂ। ਜਦੋਂ ਪੰਜਾਬ ਦਾ ਪੂਰੇ ਦਾ ਕੰਮ ਕਰ ਸਕਦੀ, ਤੁਸੀਂ ਪਟਿਆਲੇ ਜ਼ਿਲ੍ਹੇ 'ਚ ਕਿਹੜਾ ਕੰਮ ਕੀਤਾ ਹੈਗਾ? ਤੁਹਾਡੇ ਕੋਲ ਇੱਕ ਰੋਡ ਜਿਹੜਾ ਹੈਗਾ ਪਟਿਆਲੇ ਤੋਂ ਚੰਡੀਗੜ੍ਹ ਨੂੰ ਜੋੜਦਾ, ਜਿਹੜਾ ਪਾਇਆ ਫਤਿਹਗੜ੍ਹ ਸਾਹਿਬ ਹੋ ਕੇ, ਉਸ ਰੋਡ ਦਾ ਕੰਮ ਨਹੀਂ ਕਰਾ ਸਕੇ। ਜਿਹੜੇ ਬਾਹਰਲੇ ਦੂਜੇ ਰੋਡ ਨੇ ਬਠਿੰਡਾ ਟੂ ਚੰਡੀਗੜ੍ਹ, ਉਹ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਬਣਾਏ ਹੋਏ ਨੇ, ਇੱਕ ਰੋਡ ਨਹੀਂ ਬਣਾ ਸਕੇ। ਸੋ ਇਹ ਕੀ ਦੇ ਸਕਦੇ ਨੇ ਲੋਕਾਂ ਨੂੰ? ਸੋ ਇਸ ਕਰਕੇ ਲੋਕਾਂ ਨੂੰ ਇਹਨਾਂ ਦੀ ਝੂਠ ਤੋਂ ਸੁਚੇਤ ਹੋਣ ਦੀ ਲੋੜ ਆ। ਲੋਕ ਇਹਨਾਂ ਦੇ ਜਾਗ ਚੁੱਕੇ ਨੇ, ਲੋਕ ਇਹਨਾਂ ਦੇ ਝੂਠ ਦੇ ਫੰਦੇ 'ਚ ਫਸਣਗੇ ਨਹੀਂ।
ਮੁੱਖ ਮੰਤਰੀ ਭਗਵੰਤ ਮਾਨ ਇੱਕ ਗੱਲ ਕਹਿੰਦੇ ਨੇ ਲਾਲਕਾ ਸਾਹਿਬ ਕਿ ਬੀਤੇ ਸਮੇਂ ਦੇ ਵਿੱਚ ਅਕਾਲੀ ਦਲ ਦੀ ਲੰਮਾ ਸਮਾਂ ਸਰਕਾਰ ਰਹੀ, ਵੀ ਅਕਾਲੀ ਦਲ ਦੀ ਸਰਕਾਰ ਨੇ ਜਾਂ ਕਾਂਗਰਸ ਨੇ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ, ਵੀ ਜਿਹੜਾ ਪੰਜਾਬ ਦੇ ਮੌਜੂਦਾ ਹਾਲਾਤ ਨੇ ਪੁਰਾਣੀਆਂ ਸਰਕਾਰਾਂ ਦੀ ਬਦੌਲਤ ਹੈ।
ਜਿੰਨਾ ਹਾਲਾਤ ਭਗਵੰਤ ਮਾਨ ਨੇ ਖਰਾਬ ਕੀਤੇ ਆ, ਜਿੰਨਾ ਸਾਡੇ ਸੂਬੇ ਦਾ ਨੁਕਸਾਨ ਭਗਵੰਤ ਮਾਨ ਕਰ ਗਿਆ, ਕਿਸੇ ਵੀ ਸੱਤਰ ਪਝੱਤਰ ਸਾਲਾਂ ਦੀ ਜਿਹੜੀ ਸਰਕਾਰਾਂ ਨਿਕਲੀਆਂ ਦੇਸ਼ 'ਚ, ਕਿਸੇ ਵੀ ਮੁੱਖ ਮੰਤਰੀ ਨੇ ਐਡਾ ਵੱਡਾ ਨੁਕਸਾਨ ਨਹੀਂ ਕੀਤਾ। ਸਭ ਤੋਂ ਪਹਿਲੀ ਗੱਲ ਤਾਂ ਕਿ ਸਾਡੀ ਜਿਹੜੀ ਦਸਤਾਰ ਹੈ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਹੈ। ਇਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਨੂੰ ਤੂੰ ਆਪਣੇ ਸਿਰ ਤੋਂ ਪੱਗ ਲਾਹ ਕੇ ਕੇਜਰੀਵਾਲ ਦੇ ਪੈਰਾਂ 'ਚ ਮੂਧਾ ਪੈ ਜਾ, ਪੰਜਾਬ ਨੂੰ ਕੋਈ ਇਤਰਾਜ਼ ਨਹੀਂ। ਤੂੰ ਪੱਗ ਬੰਨ੍ਹ ਕੇ, ਉਹ ਵੀ ਪੀਲੇ ਰੰਗ ਦੀ ਪੱਗ ਬੰਨ੍ਹ ਕੇ, ਪ ਉਹ ਉਹ ਵੀ ਉਹ ਉਸ ਪੱਗ ਨੂੰ ਕਹਿ ਰਿਹਾ ਕਿ ਜਿਹੜੀ ਭਗਤ ਸਿੰਘ ਬੰਨ੍ਹਦਾ ਸੀਗਾ, ਉਸ ਪੱਗ ਨੂੰ ਬੰਨ੍ਹ ਕੇ ਤੂੰ ਭਗਵੰਤ ਮਾਨ ਦੇ ਪੈਰਾਂ 'ਚ ਮੂਧਾ ਪਿਆ। ਉਹਦਾ ਸੋਸ਼ਲ ਮੀਡੀਆ 'ਤੇ, ਅਖਬਾਰਾਂ 'ਚ, ਪੂਰੇ ਦੇਸ਼ 'ਚ, ਪੂਰੀ ਦੁਨੀਆ 'ਚ ਭੰਡੀ ਹੋਈ। ਔਰ ਇਹਨੇ ਸਾਡੀ ਪੱਗ ਜਿਹੜੀ ਹੈਗੀ ਆ, ਇੱਕ ਆਮ ਇੱਕ ਸ਼ਹਿਰ ਦੇ ਮੁੱਖ ਮੰਤਰੀ ਦੇ ਪੈਰਾਂ 'ਚ ਰੱਖ ਕੇ ਸਾਡੇ ਪੰਜਾਬ ਦਾ ਸਿਰ ਨੀਵਾਂ ਕੀਤਾ। ਭਗਵੰਤ ਮਾਨ ਸ਼ਰਮ ਕਰਨੀ ਚਾਹੀਦੀ ਹੈ ਭਗਵੰਤ ਮਾਨ ਨੂੰ। ਭਗਵੰਤ ਮਾਨ ਤਾਂ ਛੱਜ ਤਾਂ ਬੋਲੇ, ਛਾਲਣੀ ਕੀ ਬੋਲੇ। ਭਗਵੰਤ ਮਾਨ ਨੇ ਜਿਹੜਾ ਸੂਬੇ ਦਾ ਬੇੜਾ ਬਿਠਾਇਆ, ਇਹਦੇ ਵਰਗਾ ਪਹਿਲਾਂ ਕਦੇ ਕੋਈ ਹੋਇਆ ਹੀ ਨਹੀਂ। ਤੁਸੀਂ ਦੇਖੋ ਕਿ ਸਾਡੇ ਕਿਸਾਨ ਦਿੱਲੀ ਵੱਲ ਜਾ ਰਹੇ ਸੀਗੇ ਅਤੇ ਉਹਦੇ ਵਿੱਚ ਬੀ ਜੇ ਪੀ ਦੀ ਜਿਹੜੀ ਸਰਕਾਰ ਸੀਗੀ, ਉਹਨਾਂ ਨੇ ਰਸਤੇ ਰੋਕ ਲਏ ਸਾਡੇ। ਪਰ ਸਾਡਾ ਜਿਹੜਾ ਮੁੱਖ ਮੰਤਰੀ ਇੱਥੇ ਦਾ, ਜਿਹੜਾ ਕਹਿੰਦਾ ਕਿ ਮੈਂ ਇੱਥੇ ਦਾ ਮੁੱਖ ਮੰਤਰੀ ਹਾਂ, ਭਗਵੰਤ ਮਾਨ, ਭਗਵੰਤ ਮਾਨ ਦੇ ਹੁੰਦੇ ਹੋਏ ਉਧਰਲੇ ਪਾਸਿਓਂ ਡਰੋਨ ਆਉਂਦੇ ਰਹੇ, ਪਰ ਸਾਡੇ ਕਿਸਾਨਾਂ ਦੇ ਉੱਪਰ ਡਰੋਨਾਂ ਰਾਹੀਂ ਮਾਰਾਂ ਕੀਤੀਆਂ ਗਈਆਂ, ਗੋਲੀਆਂ ਦੀਆਂ ਬੌਛਾੜਾਂ ਕੀਤੀਆਂ ਗਈਆਂ, ਸਾਡੇ ਨੌਜਵਾਨਾਂ ਨੂੰ, ਸਾਡੇ ਕਿਸਾਨਾਂ ਨੂੰ ਮਾਰ ਦਿੱਤਾ ਗਿਆ। ਸੋ ਭਗਵੰਤ ਮਾਨ ਕੀ ਕਹਿੰਦਾ ਕਿ ਮੈਂ ਪ ਪੰਜਾਬ ਦੇ ਸੂਬੇ ਨੂੰ ਫਲਾਣਿਆਂ ਤੋਂ ਬਚਾ ਲਿਆ, ਧਮਕੇ ਤੋਂ ਬਚਾ ਲਿਆ। ਆਹ ਜਿਹੜੇ ਇੱਕ ਸੌ ਚੌਂਹਠ ਜਿਹੜੇ ਚੌਂਹਠ ਤਹਿਸੀਲਦਾਰ ਸੀਗੇ, ਭਗਵੰਤ ਮਾਨ ਨੂੰ ਨਹੀਂ ਪਤਾ ਉਸ ਗੱਲ ਦਾ ਕਿ ਪਹਿਲਾਂ ਤੇਰੀ ਹੀ ਸਰਕਾਰ ਨੇ ਉਹਨਾਂ ਨੂੰ ਉੱਪਰ ਬਾਹਰ ਕੱਢਿਆ ਅਤੇ ਤੇਰੀ ਸਰਕਾਰ ਨੇ ਉਹਨਾਂ ਦਾ ਬਸ ਬਸਤਾ ਅੰਦਰ ਬੰਦ ਕਰਕੇ ਰੱਖ ਲਿਆ। ਭ੍ਰਿਸ਼ਟ ਬੰਦਾ ਜੇ ਕੋਈ ਹੈਗਾ ਤਾਂ, ਭ੍ਰਿਸ਼ਟਾਚਾਰ ਦੀ ਜੇ ਕੋਈ ਸਰਕਾਰ ਹੈ ਤਾਂ ਉਹ ਆਮ ਆਦਮੀ ਸਰਕਾਰ ਹੈ। ਜਿਹੜੇ ਲੋਕ ਕਹਿੰਦੇ ਸੀ ਅਸੀਂ ਸਾਈਕਲਾਂ 'ਤੇ ਫਿਰਦੇ ਹਾਂ, ਜਿਹੜੇ ਲੋਕ ਕਹਿੰਦੇ ਸੀ ਅਸੀਂ ਮੋਬਾਈਲ ਸੰਵਾਰਦੇ ਫਿਰਦੇ ਹਾਂ, ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਤਾਂ ਆਮ ਘਰਾਂ ਦੇ ਬੰਦੇ ਹਾਂ, ਸਾ ਮੇਰੀ ਤਾਂ ਮਾਂ ਚਪੜਾਸੀ ਸੀਗੀ, ਮੇਰਾ ਪਿਤਾ ਪੈਂਚਰ ਲਾਉਂਦਾ ਸੀਗਾ, ਫਲਾਣਾ ਲਾਉਂਦਾ ਸੀ, ਚਾਰ ਚਾਰ ਪੰਜ ਪੰਜ ਛੇ ਛੇ ਵਾਰ ਇੱਕ ਸਾਲ 'ਚ ਕੈਨੇਡਾ ਅਮਰੀਕਾ ਚਲੇ ਜਾਓ, ਤਾਂ ਯਾਰੋ ਕਿੱਥੋਂ ਆ ਗਿਆ ਪੈਸਾ ਤੁਹਾਡੇ ਕੋਲ? ਕਿੱਥੋਂ ਲੈ ਆਏ ਤੁਸੀਂ ਇਹ ਇਮਾਨਦਾਰੀ? ਇਹ ਇਮਾਨਦਾਰੀ ਬਾਕੀ ਦੇ ਲੋਕਾਂ ਨੂੰ ਵੀ ਦੱਸ ਦਿਓ, ਸੂਬੇ ਦੇ ਜਿਹੜੇ ਲੋਕ ਅੱਜ ਗਰੀਬ ਦਾ ਚੁੱਲ੍ਹਾ ਨਹੀਂ ਚੱਲ ਰਿਹਾ, ਜਿਹੜਾ ਗਰੀਬ ਦਾ ਚੁੱਲ੍ਹਾ ਚੱਲਦਾ ਸੀ, ਜਿਹੜਾ ਆਟਾ ਦਾਲ ਦੀ ਸਕੀਮ ਸਾਡੀ ਸਰਕਾਰ ਨੇ ਦਿੱਤੀ ਸੀ, ਉਹਦੇ ਵਿੱਚ ਭਗਵੰਤ ਮਾਨ ਨੇ ਕੀਤਾ ਆਪਣਾ ਇੱਕ ਰੰਗੀਨ ਥੈਲਾ ਬਣਾ ਲਿਆ। ਰੰਗੀਨ ਥੈਲੇ ਦੀ ਜਿਹੜੀ ਕੀਮਤ ਆ ਪੱਚੀ ਰੁਪਏ ਕੀਮਤ ਆ ਉਸ ਥੈਲੇ ਦੀ, ਅਤੇ ਕੀ ਉਹ ਦੋ ਰੁਪਏ ਤਿੰਨ ਰੁਪਏ ਦੇ ਥੈਲੇ 'ਚ ਕਣਕ ਨਹੀਂ ਸੀ ਦਿੱਤੀ ਜਾ ਸਕਦੀ? ਕਣਕ ਘਟਾਤੀ, ਪੰਜ ਕਿੱਲੋ 'ਤੇ ਲੈ ਆਂਦੀ, ਜਿਹੜੀ ਕਿ ਲੋਕ ਕੁਆਂਟਲਾਂ ਦੇ ਹਿਸਾਬ ਨਾਲ ਰੇਹੜੀਆਂ ਰਕਸ਼ੇ ਭਰ ਭਰ ਕੇ ਲੋਕ ਘਰਾਂ 'ਚੋਂ ਲੈ ਕੇ ਜਾਂਦੇ ਸੀਗੇ। ਅੱਜ ਉਹਨਾਂ ਨੂੰ ਜਾ ਕੇ ਪੁੱਛੋ ਵੀ ਜਿਹੜੀ ਸਕੀਮ ਆ ਉਹ ਵੀ ਨਹੀਂ ਮਿਲ ਰਹੀ, ਆਟਾ ਵੀ ਦਾਲ ਵੀ ਨਹੀਂ ਮਿਲ ਰਹੀ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹ ਝੂਠੇ ਨੇ, ਝੂਠ ਦਾ ਜਿਹੜਾ ਸਹਾਰਾ ਲੈਂਦੇ ਨੇ, ਤਾਂ ਪੰਜਾਬ ਦੇ ਲੋਕ ਸਮਝ ਚੁੱਕੇ ਨੇ ਅਤੇ ਪੰਜਾਬ ਦੇ ਲੋਕਾਂ ਨੇ ਇਹਨਾਂ ਦਾ ਛਾਬੜਾ ਮੂਧਾ ਮਾਰ ਕੇ ਬਾਹਰ ਕੱਢਣਾ ਹੈ। ਸੋ ਇਸ
ਡਾਕਟਰ ਬਲਬੀਰ ਸਿੰਘ ਕਹਿੰਦੇ ਪਹਿਲੀ ਵਾਰ ਆਮ ਲੋਕਾਂ ਦੀ ਸਰਕਾਰ ਬਣੀ ਆ, ਹੁਣ ਤੱਕ ਰਜਵਾੜਾ ਸ਼ਾਹੀ ਲੋਕਾਂ ਦੀਆਂ ਸਰਕਾਰਾਂ ਬਣਦੀਆਂ ਰਹੀਆਂ।
ਮੈਂ ਉਹੀ ਗੱਲ ਕਹੀ ਹੈ ਕਿ ਜਿਵੇਂ ਕਿਸੇ ਊਂਠ ਦੇ ਪੁਰਾਣੇ ਜ਼ਮਾਨੇ 'ਚ ਆਪਾਂ ਖੂਹ ਦੇਖੇ ਨੇ, ਪੁਰਾਣੇ ਜ਼ਮਾਨੇ ਜਦੋਂ ਆਪਾਂ ਖੂਹ ਨੂੰ ਊਂਠ ਜੋੜਦੇ ਸੀ ਤਾਂ ਉਹਦੇ ਅੱਖਾਂ 'ਤੇ ਪੱਟੀ ਬੰਨ੍ਹ ਦਿੰਦਾ ਸੀ, ਉਹ ਊਂਠ ਖੂਹ ਦੇ ਆਲੇ ਦੁਆਲੇ ਗੇੜੇ ਕੱਢੀ ਜਾਂਦਾ ਸੀਗਾ, ਪਾਣੀ ਚਲਾਈ ਜਾਂਦਾ ਸੀਗਾ ਸਾਰਾ ਦਿਨ। ਇਹ ਭਗਵੰਤ ਮਾਨ ਦੇ ਉਹ ਊਂਠ ਨੇ ਜਿਨ੍ਹਾਂ ਦੇ ਅੱਖਾਂ 'ਤੇ ਪੱਟੀ ਹੈ, ਹਰੀ ਪੱਟੀ ਹੈ। ਇਹਨਾਂ ਨੂੰ ਆਪਣਾ ਘਰ ਤਾਂ ਨਜ਼ਰ ਆਉਂਦਾ, ਪੰਜਾਬ ਨਜ਼ਰ ਨਹੀਂ ਆਉਂਦਾ। ਦੋ ਸਾਲ, ਸਵਾ ਦੋ ਸਾਲ, ਢਾਈ ਸਾਲ ਹੋ ਗਏ ਮਿਨਿਸਟਰ ਬਣੇ ਨੂੰ, ਆਪਣੇ ਹਲਕੇ ਦਾ ਕੋਈ ਕੰਮ ਤਾਂ ਦੱਸੇ ਕਿ ਮੈਂ ਜਿਹੜਾ ਲੱਖ, ਦੋ ਲੱਖ, ਦਸ ਲੱਖ, ਵੀਹ ਲੱਖ ਦਾ ਕੋਈ ਕੰਮ ਕਰਾਤਾ ਹੋਵੇ। ਜਿਹੜਾ ਬੰਦਾ ਮਿਨਿਸਟਰ ਬਣ ਕੇ ਆਮ ਜਨਤਾ, ਆਮ ਘਰਾਂ ਦੇ ਵਿੱਚੋਂ ਉੱਠੇ ਹੋਏ, ਕਹਿੰਦੇ ਕਿ ਆਮ ਆਦਮੀ ਦੇ ਲੋਕ, ਜਿਹੜਾ ਬੰਦਾ ਇਹ ਮਿਨਿਸਟਰ ਬਣਿਆ, ਆਪਣੇ ਹਲਕੇ ਦੇ ਲੋਕਾਂ ਤੋਂ ਜਾ ਕੇ ਪੁੱਛ ਲਓ ਕਿ ਉੱਥੇ ਇਹਨੇ ਪਰਚੀ ਸਿਸਟਮ ਚਲਾ ਲਿਆ, ਜਿਵੇਂ ਕੋਈ ਬਹੁਤ ਵੱਡਾ ਵੀ ਆਈ ਪੀ ਬੈਠਾ ਹੁੰਦਾ ਵੀ ਪਰਚੀ ਦਿਓ, ਇਹ ਅੰਦਰ ਪਰਚੀ ਪੜ੍ਹੂਗਾ, ਤੁਹਾਨੂੰ ਬੁਲਾਉਣਾ ਚਾਹੁੰਦਾ ਤਾਂ ਬੁਲਾ ਲੂਗਾ, ਨਹੀਂ ਬੁਲਾਉਣਾ ਚਾਹੁੰਦਾ ਤਾਂ ਨਹੀਂ ਬੁਲਾਊਗਾ। ਲੋਕ ਵੋਟਾਂ ਜਵਾਬ ਦੇਣਗੇ ਬਲਬੀਰ ਸਿੰਘ ਨੂੰ। ਸੋ ਇਸ ਕਰਕੇ ਮੈਂ ਸਮਝਦਾ ਕਿ ਇਹਨਾਂ ਦਾ ਲੋਕਾਂ ਦਾ ਛਾਬੜਾ ਸਾਫ਼ ਹੋ ਰਿਹਾ ਹੈ।
ਨਾਭਾ ਹਲਕੇ ਦੇ ਲੋਕਾਂ ਨੂੰ ਲੋਕ ਸਭਾ ਦੀ ਇਲੈਕਸ਼ਨ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਨਾਭਾ ਹਲਕਾ ਦੇ ਲੋਕਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਠੱਗੇ ਗਏ, ਮੈਂ ਵੀ ਠੱਗਿਆ ਗਿਆ, ਸਾਰੇ ਪੰਜਾਬ ਠੱਗਿਆ ਗਿਆ, ਨਾਭਾ ਠੱਗਿਆ ਗਿਆ। ਨਾਭੇ ਦੇ ਵਿੱਚ ਜਿਹੜੀਆਂ ਕੁਰੀਤੀਆਂ ਹੋਈਆਂ, ਪਾਣੀ ਵਰਗੀਆਂ ਜਾਂ ਹੋਰ ਜਿਹੜੀਆਂ ਚੀਜ਼ਾਂ ਆ ਰਹੀਆਂ, ਜਿਨ੍ਹਾਂ ਨੂੰ ਰੋਕਥਾਮ ਨਹੀਂ ਕਰ ਸਕੇ, ਮੇਰੇ ਸਮੇਂ ਦੇ ਵਿੱਚ ਅਸੀਂ ਬਹੁਤ ਕੁਛ ਕੀਤਾ। ਅੱਜ ਜੋ ਵੀ ਨਜ਼ਰ ਆਉਂਦਾ ਉਹ ਪੰਜਾਬ ਨਾਭੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਕੀਤਾ ਵਿਕਾਸ ਨਜ਼ਰ ਆਉਂਦਾ, ਨਾ ਕਾਂਗਰਸ ਦਾ ਨਾ ਇਹਨਾਂ ਦਾ। ਸੋ ਇਹਨਾਂ ਲੋਕਾਂ ਨੂੰ ਜਵਾਬ ਦੇਣ ਵਾਸਤੇ ਮੈਂ ਨਾਭੇ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਦੇਖੋ, ਮਲੇਰਕੋਟਲਾ ਨਵਾਬ ਨੇ ਹਾਅ ਦਾ ਨਾਅਰਾ ਮਾਰਿਆ ਸੀਗਾ, ਰਹਿੰਦੀ ਦੁਨੀਆ ਤੱਕ ਉਹਦਾ ਨਾਂ ਰਹਿਣਾ। ਸੋ ਮੇਰੇ ਵਰਗਾ ਇੱਕ ਵਿਅਕਤੀ ਤੁਹਾਡੇ ਪੈਰਾਂ ਦੇ, ਤੁਹਾਡੇ ਚਰਨਾਂ ਦੇ ਧੂੜ ਬਣ ਕੇ ਤੁਹਾਡੀ ਸੇਵਾ ਵਿੱਚ ਖੜ੍ਹਾ। ਜਿੱਥੇ ਵੀ ਕਿਤੇ ਕਿਸੇ ਨਾਲ ਕੋਈ ਨਜਾਇਜ਼ ਗੱਲ ਹੋਵੇ, ਚਾਹੇ ਸਰਕਾਰ ਕਿਸੇ ਦੀ ਹੋਵੇ, ਥੰਮ੍ਹ ਬਣ ਕੇ ਖੜ੍ਹਾਂਗੇ। ਸੋ ਇਸ ਕਰਕੇ ਸਮਝਦੇ ਹਾਂ ਕਿ ਸ਼ਹਿਰ ਦੇ ਵਿੱਚ ਵਿਕਾਸ ਕੋਈ ਨਹੀਂ ਹੋਇਆ, ਇਲਾਕੇ 'ਚ ਕੋਈ ਵਿਕਾਸ ਨਹੀਂ ਹੋਇਆ। ਸੋ ਨਾਭੇ ਦੇ ਲੋਕਾਂ ਨੂੰ ਚਾਹੀਦਾ ਕਿ ਇਸ ਵੋਟਾਂ ਦੇ ਵਿੱਚ ਇਹਨਾਂ ਨੂੰ ਜਵਾਬ ਦੇ ਕੇ ਤੇ ਇਹਨਾਂ ਨੂੰ ਖਾਲੀ ਕਰਕੇ ਭੇਜਣ ਤੇ ਸਾਡੀ ਝੋਲੀ ਵਿੱਚ ਆਪਣਾ ਖੈਰ ਜਿਹੜਾ ਪਿਆਰ ਦਾ, ਸਤਿਕਾਰ ਦਾ ਤੇ ਸਾਡੀ ਜਿਹੜੀ ਮੰਗੀ ਹੋਈ ਵੋਟ ਆ ਸਾਡੀ ਝੋਲੀ ਵਿੱਚ ਪਾਉਣ, ਤਾਂ ਕਿ ਅਸੀਂ ਨਾਭੇ ਨੂੰ ਚਾਰ ਚੰਦ ਲਗਾ ਕੇ ਦੇ ਸਕੀਏ।
ਬਹੁਤ ਧੰਨਵਾਦ ਤੁਹਾਡਾ।
Thank you ਜੀ, ਧੰਨਵਾਦ।
ਇਹ ਸੀਗੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ, ਜਿਨ੍ਹਾਂ ਨੇ ਕਿਹਾ ਹੈ ਕਿ ਪੰਜਾਬ ਨੂੰ ਖੇਤਰੀ ਪਾਰਟੀ ਦੀ ਬਹੁਤ ਵੱਡੀ ਲੋੜ ਹੈ ਤੇ ਨਾਭਾ ਹਲਕੇ ਦੇ ਅੰਦਰ ਵੋਟਰਾਂ ਦਾ ਭਰਵਾਂ ਹੁੰਗਾਰਾ ਜਿਹੜਾ ਮਿਲ ਰਿਹਾ। ਤੁਸੀਂ ਦੇਖਦੇ ਰਹੋ D five channel Punjabi. ਮੈਨੂੰ ਗੁਰਤੇਜ ਥੂਹੀ ਨੂੰ ਦਿਓ ਇਜਾਜ਼ਤ, ਧੰਨਵਾਦ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।